ਕਿਸੇ ਸ਼ਾਇਰ ਨੇ ਕਿਹਾ, ਸੁਨਾ ਹੈ ਤਾਰੀਫੋਂ ਕੇ ਪੁਲ ਕੇ ਨੀਚੇ, ਸੁਨਾ ਹੈ ਤਾਰੀਫੋਂ ਕੇ ਪੁਲ ਕੇ ਨੀਚੇ, ਮਤਲਬ ਕੀ ਨਦੀ ਬਹਿਤੀ ਹੈ। ਮਤਲਬ ਜਿਹੜਾ ਬੰਦਾ ਤੁਹਾਡੀਆਂ ਬਹੁਤ ਜ਼ਿਆਦਾ ਤਾਰੀਫਾਂ ਕਰਦਾ, ਜਾਂ ਤਾਂ ਉਹਦੇ 'ਚ ਕੋਈ ਮਤਲਬ ਆ, ਅਤੇ ਇਸ ਤਕੀਆ ਕਲਾਮ ਦਾ ਇਹ ਮਤਲਬ ਆ। ਅੱਜ ਆਪਾਂ ਚੱਲਦੇ ਹਾਂ ਅਜਿਹੇ ਪੁਲ ਦੇ ਉੱਤੇ। ਇਹ ਅਨੋਖਾ ਪੁਲ ਆ, ਦੁਨੀਆ 'ਚ ਇਹਦੇ ਨਾਲ ਦਾ ਕੋਈ ਪੁਲ ਨਹੀਂ ਹੋਊਗਾ, ਅਤੇ ਇਹਦਾ ਨਾਂ ਆ ਨਹਿਲਾ ਸਸਪੈਂਸ਼ਨ ਬ੍ਰਿਜ। ਇਹ ਨਹਿਲਾ ਪਿੰਡ ਅਤੇ ਇੱਕ ਹਿੰਡੋਲਾ ਪਿੰਡ, ਇਹ ਦੋਨਾਂ ਪਿੰਡਾਂ ਨੂੰ ਜੋੜਦਾ। ਇਹ nangal ਤੋਂ ਸਿਰਫ ਪੰਜ ਕਿਲੋਮੀਟਰ ਦੀ ਦੂਰੀ 'ਤੇ ਆ ਅਤੇ ਇੱਥੇ ਦੇ ਲੋਕ ਪੰਜਾਬੀ ਬੋਲਦੇ ਆ। ਅਤੇ ਇਹ ਪੰਜਾਬ ਇਹ ਪੁਲ ਸਿਰਫ ਪੈਦਲ ਜਾਣ ਵਾਸਤੇ ਆ। ਇਹਦੇ ਤੋਂ ਧੱਕੇ ਨਾਲ ਤੁਸੀਂ ਸਾਈਕਲ ਵੀ ਨਹੀਂ ਲਿਜਾ ਸਕਦੇ, ਕਿਉਂਕਿ ਵਿਚਾਲੇ ਰੋਕਾਂ ਬਣੀਆਂ ਹੋਈਆਂ ਅਤੇ ਵਿਚਾਲੇ ਇੱਦਾਂ ਪਿੰਜਰਾ ਨੁਮਾ ਬਣਿਆ ਹੋਇਆ। ਇਹ ਅਜਿਹਾ ਕਿਉਂ ਬਣਿਆ, ਇਹਦੀ ਵੀ ਇੱਕ ਅਨੋਖੀ ਕਹਾਣੀ ਆ। ਇਹ ਜਿਹੜਾ ਪੁਲ ਆ, ਇਹ ਗਿਆਰਾਂ ਸੌ ਸੱਠ ਫੁੱਟ, ਮਤਲਬ ਕਿ ਸਾਢੇ ਤਿੰਨ ਸੌ ਮੀਟਰ ਲੰਬਾਈ ਹੈ ਇਹਦੀ। ਸਾਢੇ ਤਿੰਨ ਸੌ ਮੀਟਰ ਨੂੰ ਜੇ ਆਪਾਂ ਕ੍ਰੋਸ ਕਰਨਾ ਹੋਵੇ, ਜੇ ਤੇਜ਼ ਸੈਰ ਕਰੀਏ ਤਾਂ ਸਾਢੇ ਤਿੰਨ ਸੌ ਮੀਟਰ ਵਾਸਤੇ ਸਾਨੂੰ ਘੱਟੋ ਘੱਟ ਨਹੀਂ ਛੇ ਮਿੰਟ ਲੱਗ ਜਾਣੇ ਆ। ਅਤੇ ਇਸੇ ਤਰੀਕੇ ਇਸ ਪੁਲ ਦੇ ਉੱਤੇ ਜਦੋਂ ਆਪਾਂ ਚੱਲਦੇ ਹਾਂ, ਇਹ ਹਿੱਲਦਾ ਵੀ ਆ ਸਾਰਾ। ਜੇ ਕੋਈ ਬੰਦਾ ਦੂਰ ਵੀ ਆ ਨਾ, ਤਾਂ ਵੀ ਹਿੱਲਦਾ ਆਹ। ਸਾਨੂੰ ਇੱਕ ਭੈਣ ਜੀ ਇੱਥੇ ਮਿਲੇ ਸੀਗੇ। ਅਸੀਂ ਪੁਲ ਨਹੀਂ ਸੀ ਦੇਖਣਾ, ਇਹ ਸਾਡੀ ਕਿਸਮਤ 'ਚ ਇਹ ਪੁਲ ਹੈ ਨਹੀਂ ਸੀ, ਨਾ ਹੀ ਸਾਨੂੰ ਇਸ ਪੁਲ ਦੀ ਹਿਸਟਰੀ ਪਤਾ ਸੀ। ਅਤੇ ਇਹ ਭੈਣ ਜੀ ਆ ਆਪਣੇ ਨਾਲ ਨਾਲ ਚੱਲ ਰਹੇ ਆ। ਇਹ ਸਾਨੂੰ ਮਿਲੇ ਇੱਕ ਜਗ੍ਹਾ ਤੋਂ, ਕਹਿੰਦੇ ਸਾਨੂੰ ਲਿਫਟ। ਇਸ ਵਕਤ ਵੱਜ ਗਏ ਪੰਜ ਵੱਜ ਕੇ ਤਰਤਾਲੀ ਮਿੰਟ। ਇਹ ਕਹਿੰਦੇ, ਫਿਰ ਅਸੀਂ ਇਹਨਾਂ ਨੂੰ ਲਿਫਟ ਦੇ ਤੀ। ਲਿਫਟ ਇਹਨਾਂ ਨੇ ਦੱਸਿਆ ਕਿ ਉੱਥੇ ਇੱਕ ਇੰਨਾ ਲੰਮਾ ਪੁਲ ਆ ਅਤੇ ਤੁਹਾਨੂੰ ਦੇਖਣਾ ਚਾਹੀਦਾ, ਅਤੇ ਫਿਰ ਅਸੀਂ ਇਹ ਪੁਲ ਦੇਖਣ ਆਏ ਹਾਂ। ਇਸ ਪੁਲ ਦੇ ਵਿਚਾਲੇ ਕਨਵੇਅਰ ਬੈਲਟ ਚੱਲਦੀ ਹੁੰਦੀ ਸੀ, ਇੱਕ ਪਟਾ ਚੱਲਦਾ ਹੁੰਦਾ ਸੀ। ਜਦੋਂ ਭਾਖੜਾ ਬੰਨ੍ਹ ਬਣਦਾ ਸੀ ਤਾਂ ਇਹਦੇ ਉੱਤੋਂ ਦੀ ਸਮਾਨ ਆ ਜਾਂ ਪੱਥਰ ਆ ਜਾਂ ਰੋੜੀ ਆ ਜਾਂ ਸੀਮੈਂਟ ਆ, ਇਹਦੇ ਉੱਪਰ ਦੀ ਲਿਜਾਇਆ ਜਾਂਦਾ ਸੀਗਾ। ਅਤੇ ਇਹ ਪੁਲ ਕਾਫੀ ਹਿੱਲਦਾ, ਜਾਣੀ ਕਿ ਹਰੇਕ ਸਟੈਪ 'ਤੇ ਹਿੱਲ ਰਿਹਾ ਵਾ। ਅਤੇ ਇਹ ਚਾਰ ਸਾਲ ਪਹਿਲਾਂ ਅਨਸੇਫ ਕਹਿ ਤਾ ਸੀਗਾ ਸਰਕਾਰ ਨੇ, ਬੋਰਡ ਵੀ ਲਾਤੇ ਉੱਥੇ ਲਿਖ ਕੇ ਵੀ ਜੇ ਕੋਈ ਦੁਰਘਟਨਾ ਹੁੰਦੀ ਆ ਤਾਂ ਉਹ ਬੰਦੇ ਆਪ ਜ਼ਿੰਮੇਵਾਰ ਆ, ਸਰਕਾਰ ਨਹੀਂ ਕਹਿੰਦੀ ਵੀ ਇਸ ਪੁਲ ਤੋਂ ਜਾਓ। ਪਰ ਇਹਨਾਂ ਪਿੰਡਾਂ ਦੇ ਲੋਕ ਆ ਜਿਹੜੇ ਰੋਜ਼ ਦੇ ਪੰਦਰਾਂ ਸੌ ਤੋਂ ਦੋ ਹਜ਼ਾਰ ਲੋਕ ਇਸ ਪੁਲ ਨੂੰ ਕ੍ਰੋਸ ਕਰਦੇ ਆ ਅੱਜ ਦੇ ਦਿਨਾਂ ਦੇ ਵਿੱਚ ਵੀ। ਅਤੇ ਬਹੁਤ ਬੰਦੇ ਨੌਕਰੀ ਕਰਨ ਦੂਜੇ ਪਾਸੇ ਜਾਂਦੇ ਆ ਜਾਂ ਸਟੇਸ਼ਨ ਦੂਜੇ ਪਾਸੇ ਆ। ਪੁਲ ਦੇ ਦੂਸਰੇ ਪਾਸੇ ਘਾਟ ਵੀ ਬਣਿਆ ਹੋਇਆ ਜਿੱਥੇ ਕਿਸ਼ਤੀਆਂ ਲੱਗਦੀਆਂ ਜਾਂ ਲੋਕ ਨਹਾਉਂਦੇ ਵੀ ਆ, ਉੱਥੇ ਲੋਕਲ ਲੋਕ ਨਹਾਉਂਦੇ ਆ। ਪਰ ਉੱਥੇ ਟੂਰਿਸਟਾਂ ਵਾਸਤੇ ਲਿਖਿਆ ਵੀ ਹੋਇਆ ਕਿ ਇਸ ਪਾਣੀ 'ਚ ਵੜੋ ਨਾ, ਕਦੇ ਵੀ ਇਹ ਪਾਣੀ ਦਾ ਵਹਾਅ ਘੱਟ ਵੱਧ ਹੋ ਸਕਦਾ ਅਤੇ ਇਹ ਡੂੰਘਾ ਵੀ ਹੈਗਾ, ਇਸ ਕਰਕੇ ਵਾਰਨਿੰਗ ਵੀ ਲਿਖੀ ਹੋਈ ਆ। ਇਸ ਵਕਤ ਹਨੇਰਾ ਹੋ ਗਿਆ, ਸ਼ਾਮ ਹੋ ਗਈ ਅਤੇ ਬੱਤੀਆਂ ਜਗ ਰਹੀਆਂ ਨੇ। ਮੈਂ ਸੋਚਿਆ ਵੀ ਅੱਜ ਤੁਹਾਨੂੰ ਇਹ ਪੁਲ ਦਿਖਾਇਆ ਜਾਵੇ। ਜਿਨ੍ਹਾਂ ਨੇ ਪੁਲ ਦਿਖਾਇਆ, ਹਜੇ ਇਹਨਾਂ ਨੇ ਇਹ ਪੁਲ ਕ੍ਰੋਸ ਕਰਕੇ ਘੰਟਾ ਹੋਰ ਤੁਰ ਕੇ ਜਾਣਾ ਵਾ, ਪੌਣੇ ਘੰਟੇ ਦੀ ਵਾਟ ਅੱਗੇ ਆ। ਹੁਣ ਆਪਾਂ ਇਹਨਾਂ ਨੂੰ ਅਲਵਿਦਾ ਕਹੀਏ।
ਓਕੇ ਜੀ, ਓਕੇ।
ਓਕੇ ਜੀ,
ਦੀਦੀ, ਓਕੇ ਵੀਰ, ਓਕੇ।
ਓਕੇ ਜੀ। ਇਹ ਪੁਲ ਆ ਜੀ, ਆਪਾਂ ਹੁਣ ਹਨੇਰਾ ਹੋ ਗਿਆ, ਇਹਨੂੰ ਪੂਰਾ ਨਹੀਂ ਕਵਰ ਕਰਦੇ। ਦਿਨ ਛਿਪ ਰਿਹਾ, ਠੰਡ ਵੱਧ ਗਈ ਅਤੇ ਆਪਾਂ ਹੁਣ ਚੱਲੀਏ ਵਾਪਸੀ ਵੱਲ ਨੂੰ। ਇਹ ਕਾਫੀ ਲੰਮਾ ਚੌੜਾ ਏਰੀਆ ਜਿਹਦੇ ਵਿੱਚ ਇਹ ਪੁਲ ਬਣਿਆ ਹੋਇਆ ਅਤੇ ਇਹ ਲੈਫਟ ਸਾਈਡ ਦੇ ਉੱਤੇ ਇੱਕ ਟਾਪੂ ਬਣਿਆ ਹੋਇਆ ਅਤੇ ਆਪਾਂ ਉਹਦੀ ਵੀ ਗੱਲ ਕਰਦੇ ਹਾਂ। ਇੱਕ ਸਰ ਆਉਂਦੇ ਆ, ਪਹਿਲਾਂ ਉਹਨਾਂ ਨਾਲ ਗੱਲ ਕਰੀਏ। ਇਹ ਸਰ ਕਦੋਂ ਕਦਾ ਬਣਿਆ ਹੋਇਆ ਪੁਲ? ਕਿੰਨੇ ਕੁ ਸਾਲ ਹੋ ਗਏ ਪੁਲ ਬਣੇ ਨੂੰ?
ਇਹ ਜਦੋਂ ਭਾਖੜਾ ਤਿਆਰ ਹੋਇਆ ਤਾ ਉੱਨੀ ਸੌ ਸੰਤਾਲੀ ਅੜਤਾਲੀ ਵਿੱਚ।
ਭਾਖੜਾ ਉੱਨੀ ਸੌ ਅੜਤਾਲੀ ਚ ਹੋਇਆ ਸੀ ਤਿਆਰ?
ਭਾਖੜਾ, ਹਾਂ,
ਅੱਛਾ, ਉਦੋਂ ਹੀ ਬਣਾਤਾ ਸੀ ਇਹਨਾਂ ਨੇ।
ਹਾਂ, ਉਸ ਸਮਾਂ ਇਹਦੇ ਪਰ ਜਾਂਦੇ ਸੀ ਪੱਥਰ।
ਅੱਛਾ, ਪੱਥਰ ਜਾਂਦਾ ਸੀ ਇਹ ਤੇ।
ਕਨਵੇਅਰ ਬੈਲਟ ਸੀ।
ਅੱਛਾ, ਕਨਵੇਅਰ ਬੈਲਟ ਸੀਗੀ, ਤਾਂ ਹੀ ਇਸ ਹਿਸਾਬ ਨਾਲ ਬਣਾਇਆ ਇਹਨਾਂ ਨੇ। ਇਹ ਵੀ ਇੱਕ ਖਾਸੀਅਤ ਆ, ਇੰਨਾ ਪੁਰਾਣਾ ਪੁਲ ਹੋ ਕੇ ਜਿਹਨੂੰ ਲੋਕ ਅੱਜ ਵੀ ਨਿਰੰਤਰ ਵਰਤ ਰਹੇ ਨੇ। ਅਤੇ ਇਹਦੇ ਤੋਂ ਚੱਲਦੇ ਚੱਲਦੇ ਪਤਾ ਲੱਗਦਾ ਕਿ ਬੰਦਾ ਕਿੰਨਾ ਹਿੱਲਦਾ। ਹੁਣ ਕੈਮਰੇ ਦੇ ਵਿੱਚ ਇੰਨਾ ਪਤਾ ਨਹੀਂ ਲੱਗਦਾ, ਇੱਥੇ ਇੱਦਾਂ ਲੱਗਦਾ ਕਿ ਜਿਵੇਂ ਕਿਸੇ ਰਬੜ ਵਾਲੀ ਧਰਤੀ 'ਤੇ ਜਾਂ ਇੱਕ ਰੱਸੇ 'ਤੇ ਤੁਰਿਆ ਜਾਂਦਾ ਬੰਦਾ। ਅਤੇ ਬਹੁਤ ਕਹਿ ਲਓ ਵੀ ਇਹ ਵਿੱਚ ਨੂੰ ਖਤਰਨਾਕ ਵੀ ਮਹਿਸੂਸ ਹੁੰਦਾ ਸੀ ਵੀ ਕਿਤੇ ਟੁੱਟ ਨਾ ਜਾਵੇ, ਕੋਈ ਹੋਰ ਨਾ ਗੱਲ ਹੋ ਜੇ, ਕਿਉਂਕਿ ਵਿਚਾਲੇ ਜਿਹੜੀ ਜਾਲੀ ਲੱਗੀ ਆ, ਇੱਥੇ ਅਸੀਂ ਕਦੇ ਆਏ ਨਹੀਂ। ਹੋ ਸਕਦਾ ਕਿਤੇ ਜਾਲੀ ਟੁੱਟੀ ਹੋਵੇ, ਹੋ ਸਕਦਾ ਥ ਥੱਲਿਓਂ ਕੁਛ ਟੁੱਟਿਆ ਹੋਵੇ, ਕਿਉਂਕਿ ਇਹ ਤਾਰਾਂ ਦੇ ਉੱਤੇ ਤਾਂ ਸਿਰਫ ਟਿਕਿਆ ਹੋਇਆ, ਇਸ ਕਰਕੇ। ਨਹੀਂ ਨਹੀਂ, ਸੈਂਟਰ ਸੁੰਟਰ ਨਹੀਂ ਹੈਗਾ ਇਹ, ਤਾਰਾਂ ਨੂੰ ਖਿੱਚ ਕੇ ਰੱਖਿਆ ਹੋਇਆ ਉਧਰ ਨੂੰ। ਉਹ ਜਿਹੜੀ ਤਾਰ ਆ ਨਾ ਪਰੇ, ਉਹਦੀ ਡਬਲ ਸਪੋਰਟ ਆ, ਉਹਦੀ ਡਬਲ ਸਪੋਰਟ ਆ। ਆਹ ਟਾਪੂ ਜਿਹਾ ਵਾ, ਆਹ ਦੇਖੋ, ਇਹ ਤੇ ਕੋਈ ਵੀ ਨਹੀਂ ਰਹਿੰਦਾ ਇਸ ਟਾਪੂ ਤੇ।
ਇਹ ਤਾਂ ਦਿਨੇ ਦੇਖਣ ਵਾਲੀ।
ਹਾਂ, ਆਹ ਟਾਪੂ ਆ ਜੀ, ਇੱਧਰ ਵੀ ਪਾਣੀ, ਇਹਦੇ ਦੂਜੇ ਪਾਸੇ ਵੀ ਪਾਣੀ, ਇਸ ਟਾਪੂ ਤੇ ਕੋਈ ਨਹੀਂ ਰਹਿੰਦਾ। ਆਹ ਦਰਖਤ ਹੀ ਉੱਗੇ ਹੋਏ ਆ ਤੇ ਬਾਕੀ ਇਹ ਪਾਣੀ ਦਾ ਲੈਵਲ ਵੀ ਵਾਧਾ ਘਟਦਾ ਰਹਿੰਦਾ।
ਇਸ ਪੁਲ ਨੂੰ ਭਾਵੇਂ ਸਰਕਾਰਾਂ ਨੇ ਅਨਸੇਫ ਕਹਿਤਾ, ਇਹਦੀਆਂ ਤਾਰਾਂ ਦੇ ਵਿੱਚ ਉਹ ਜਾਨ ਨਹੀਂ ਹੈਗੀ ਜਿਹੜੀਆਂ ਜਿੰਨੀ ਹੋਣੀ ਚਾਹੀਦੀ ਆ, ਅਤੇ ਜੰਗਾਲ ਲੱਗ ਗਿਆ, ਅਤੇ ਇਸ ਕਰਕੇ ਸਰਕਾਰਾਂ ਨੇ ਕਿਹਾ ਵੀ ਇਸ ਪੁਲ ਦੇ ਉੱਤੇ ਤੁਹਾਡਾ ਆਪਣਾ ਰਿਸਕ ਆ। ਪਰ ਫਿਰ ਵੀ ਲੋਕ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੋਂ ਲੰਘਦੇ ਆ। ਜੇ ਕਿਸੇ ਨੇ ਬਿਮਾਰ ਹੋ ਗਿਆ ਜਾਂ ਕਿਸੇ ਦਾ ਕੋਈ ਡਿਊਟੀ ਆ, ਉਹਨੂੰ ਇਸ ਪੁਲ ਤੋਂ ਹੀ ਲੰਘਣਾ ਪੈਂਦਾ। ਆਪਣਾ ਹੋਟਲ ਇੱਥੇ ਨਾਲ ਹੀ ਸੀਗਾ ਅਤੇ ਆਪਾਂ ਹੋਟਲ ਰਹੇ। ਅਤੇ ਇਹ ਦਿਨ ਵੇਲੇ ਇਸ ਪੁਲ ਦਾ ਨਜ਼ਾਰਾ, ਅਤੇ ਇਸ ਪੁਲ ਦੇ ਆਪਾਂ ਦੂਜੇ ਪਾਸੇ ਵੀ ਚੱਲਦੇ ਹਾਂ ਅਤੇ ਉਹਨੂੰ ਵੀ ਦੇਖਿਓ ਅਤੇ ਫਿਰ ਦਿਓ ਇਜਾਜ਼ਤ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ ਅਤੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਜ਼ਰੂਰ ਕਰਿਓ। ਦਿਓ ਫਿਰ ਇਜਾਜ਼ਤ, ਮਿਲਦੇ ਹਾਂ ਛੇਤੀ ਨਵੀਂ ਵੀਡੀਓ 'ਚ। ਧੰਨਵਾਦ ਜੀ।